ਰਾਮ ਤੇ ਵਪਾਰੀਆਂ ਦੀ ਰੌਣਕ ਔਰ ਸਰਦਾਰ ਸੁਖਪਾਲ ਸਿੰਘ ਜੀ ਖੇੜਾ ਇੱਕ ਨੌਜਵਾਨ ਆਦੂ ਨੇ ਜੋ ਦਿੱਲੀ ਜਾਣਗੇ ਖੇੜਾ ਸਾਹਿਬ ਇੱਕ ਗੱਲ ਸੁਣਿਓ ਇਹ ਲਾਇਆ ਦਰਬਾਰ ਦੀ ਮੇਲਾ ਜੀ ਇਹ ਦਰਬਾਰ ਐ ਮੇਲਾ ਹੋਵੇ ਮਝੀਆਂ ਉਹ ਆਖਦਾ ਸਾਡੇ ਜੱਦੀ ਹਲਕਾ ਪਿਛਲੇ 2 ਘੰਟਿਆਂ ਤੋਂ ਤੁਹਾਡੀ ਅਸੀਂ ਉਡੀਕ ਕਰ ਰਹੇ ਹਾਂ ਇਹ ਤੁਹਾਨੂੰ ਪਿਆਰ ਦੇਣ ਦੇ ਲਈ ਇਹ ਲੋਕ ਇੱਕ ਲੱਖ ਤੇ ਖੜੇ ਹੋ ਕੇ ਤੁਹਾਡਾ ਇੰਤਜ਼ਾਰ ਕਰ ਰਹੇ ਨੇ ਮੈਂ ਥੋੜਾ ਮੀਡੀਆ ਨੂੰ ਬੇਨਤੀ ਕਰਦਾ ਥੋੜਾ ਸਾਈਜ਼ ਕੋ ਕਵਰ ਕਰੋ ਉਹਨਾਂ ਨੂੰ ਲੋਕਾਂ ਨੂੰ ਦੇਖ ਰਹੇ ਨੇ ਤੇ ਲੋਕਾਂ ਨੂੰ ਇਹ ਨਾ ਦਿਖ ਰਹੇ ਤਾਂ ਸਾਡਾ ਲੀਡਰ ਚੱਲ ਕੇ ਆਇਆ ਭਾਈ ਅੱਖ ਨਾਲ ਹੱਥ ਤਾਂ ਮਿਲ ਜਾਏ ਦੋਨਾਂ ਨਾਲ ਥੋੜਾ ਜਿਹਾ ਜਿਹੜੇ ਆਜ਼ਾਦ ਜਿਹਾ ਹੋਣਾ ਜਾਣਦੇ ਨੇ ਦੈਨ ਰਾਤ ਮੇਨ ਕੰਮੀ ਜਾਣਦੇ ਆ ਤੁਹਾਡੇ ਤੱਕ ਹੀ ਪਹੁੰਚਾਉਣੀ ਹੈ ਮੈਂ ਤਾਂ ਇਨਾਂ ਬਾਰੇ ਸਾਰਾ ਜਾਣਦਾ ਸੋ ਖੇਰਾ ਸਾਹਿਬ ਇਹ ਉਹ ਲੋਕ ਨੇ ਜੇ ਇੱਥੇ ਪਹੁੰਚੇ ਅੱਜ 2 ਸਾਲ ਹੋ ਗਏ ਮੈਂ ਉਸ ਹਰਕੇ ਦੇ ਵਿੱਚ ਲਗਾਤਾਰ ਵਿਚਰਾਂ ਪਰ ਇੱਕ ਜਿਹੜੀ ਮੇਰੇ ਲਈ ਖੁਸ਼ੀ ਦੀ ਗੱਲ ਹੈ ਅੱਜ ਤੁਸੀਂ ਐਡੀ ਵੱਡੀ ਤਦਾਰ ਦੇ ਵਿੱਚ ਆਇਓ ਔਰ ਮੈਂ ਅੱਜ ਗਰੰਟੀ ਨਾਲ ਇਹ ਗੱਲ ਕਹਿ ਸਕਦਾ ਐਤੂ ਵੱਡਾ ਪ੍ਰੋਗਰਾਮ ਲੋਕ ਸਭਾ ਦੇ ਵਿੱਚ ਨਹੀਂ ਆਪਣਾ ਪਿਆਰ ਬਣਾ ਰੇਤ ਰੱਖੀਆਂ ਬਸੇ ਬਰਮਾ ਤੁਹਾਨੂੰ ਵੱਜ ਗਿਆ ਬਹੁਤ ਬਹੁਤ ਧੰਨਵਾਦ ਕਾਂਗਦ ਸਿੰਘ ਜੀ ਦਾ ਮਾਨ ਦਾ ਜਿਨ੍ਹਾਂ ਨੇ ਥੋੜੇ ਸਮੇਂ ਦੇ ਵਿੱਚ ਤੇ ਅਹੁਦੇਦਾਰ ਸਹਿਬਾਨ ਦਾ ਧੰਨਵਾਦ ਵੀ ਕੀਤਾ ਹੈ ਬਾਗੂ ਸਰਦਾਰ ਸੁਖਪਾਲ ਕਿ ਉਹ ਆਪਣੀ ਸੰਗਤਾਂ ਦੇ ਨਾਲ ਵਿਚਾਰ ਸਾਂਝੇ ਕਰਨਗੇ ਖਿਆ ਤੇਰੀ ਸੋਚ ਤੇ ਸਰਦਾਰ ਸੁਖਪਾਲ ਸਿੰਘ ਖਿਆ ਵੰਚਕਰਤ ਕਰਜਾ ਤੇ ਕਰਜਾ ਕਰਦਾ ਰਿਹਾ ਪਰ ਦੇਖੋ ਮੈਂ 골ਡੀ 골ਡੀ ਦੀ ਗੱਲ ਮੈਂ ਬਾਤ ਕਰੂੰਗਾ ਮੇਰਾ ਛੋਟਾ ਬੱਚਾ ਅਰਗਾ ਸੀਗਾ ਮੈਂ ਉਹਨੂੰ ਆਪਣੇ ਬੇਟੇ ਮਹਤਾਬ ਵਾਂਗੂ ਟ੍ਰੀਟ ਕੀਤਾ ਸੀਗਾ ਪਰ ਅੱਜ ਤੁਸੀਂ ਆ ਸਬੂਤ ਦੇਖ ਲਓ ਹਲੇ ਇਲੈਕਸ਼ਨ ਦੀ ਸ਼ੁਰੂਆਤ ਨਹੀਂ ਹੋਈ ਪੰਜਾਬ ਦੇ ਵਿੱਚ ਤੇ ਅੱਜ ਡਿੜਬਾ ਦੇ ਵਿੱਚ ਤਮਾਨ ਸਾਹਿਬ ਦੇ ਪਰਿਵਾਰ ਨੇ ਸਾਡੇ ਛੁੱਟੇ ਮੇਰੇ ਵੀਰ ਜਸਵਿੰਦਰ ਨੇ ਇਹਨਾਂ ਦੇ ਪਿਤਾ ਜੀ ਅਮਰਜੀਤ ਸਿੰਘ ਤਮਾਨ ਸੁਰਜੀਤ ਸਿੰਘ ਤਮਾਨ ਤੇ ਇੱਥੇ ਕੱਠ ਕਿੱਡਾ ਹੋਇਆ ਵਾ ਤੁਸੀਂ ਇੱਥੋਂ ਅੰਦਾਜ਼ਾ ਲਾਓ ਕਿ ਹਵਾ ਕਿੱਧਰੋਂ ਚੱਲ ਰਹੀ ਸੰਗਰੂਰ ਦੀ ਔਰ ਜੋ ਕੁਝ ਮੈਂ ਜਦੋਂ ਜਹਾਜ਼ ਕੀਤੀ ਪਿਛਲੇ 3 ਦਹਾਕਿਆਂ ਚ ਉਹਦੇ ਚ ਲੋਕੀਆਂ ਅੱਜ ਕਦਰਦਾਨ ਨੇ ਮੈਂ ਤਾਂ ਹਰ ਥਾਂ ਪਹੁੰਚਿਆ ਸਿੱਧੂ ਮੂਸੇਵਾਲਾ ਮਰਿਆ ਤਾਂ ਮੈਂ ਉੱਥੇ ਗਿਆ ਨੰਗਲ ਲੰਬੀਆਂ ਮਰਿਆ ਮੈਂ ਉੱਥੇ ਗਿਆ ਗੁਰਕਰਨ ਕਿਸਾਨ ਮਰਿਆ ਮੈਂ ਉੱਥੇ ਗਿਆ ਆ ਪ੍ਰੀਤਮ ਸਿੰਘ ਲੋਂਗੋਵਾਲ ਵਾਲਾ ਮਰਿਆ ਮੰਡੇਰਾ ਵਾਲਾ ਮੈਂ ਉੱਥੇ ਗਿਆ ਸ਼ੰਭੂ ਬੈਰੀਵਰ ਚ ਪਹੰਗਾ ਮੈਂ ਮੀਤ ਥਿਆਰ ਨੂੰ ਪੁੱਛਣਾ ਚਾਹੁੰਦਾ ਉਹ ਮੈਨੂੰ ਪੁੱਠੇ ਸਿੱਧੇ ਸਵਾਲ ਪੁੱਛਦਾ ਕਿ ਤੂੰ ਦੱਸ ਕਿਹੜੇ ਪੰਜਾਬ ਦੇ ਮਸਲੇ ਦੇ ਉੱਤੇ ਬੋਲਿਆ ਤੇਰੇ ਜ਼ਿਲ੍ਹੇ ਵਿੱਚ 25 ਬੰਦੇ ਜ਼ਹਿਰੀਲੀ ਸ਼ਰਾਬ ਪੀ ਕੇ ਗੁਜਰਾਵਾਂ ਵਿੱਚ ਮਾਰ ਗਏ ਤੂੰ ਉੱਥੇ ਤੱਕ ਨਹੀਂ ਪਹੁੰਚ ਸਕਿਆ ਤੂੰ ਸਿੱਧੂ ਮੂਸੇਵਾਲੇ ਦਾ ਤਾਂ ਕੀ ਜਣਾਣਾ ਸੀਗਾ ਤੂੰ ਕਿਸਾਨਾਂ ਦੇ ਵਿੱਚ ਹਾਂ ਦਾ ਨਾਰਾ ਤਾਂ ਕੀ ਮਾਰਨਾ ਸੀਗਾ ਤੁਸੀਂ ਤਾਂ ਉਲਟਾ ਐਨਐਸਏ ਲਾ ਕੇ ਸਾਡੇ ਨੌਜਵਾਨਾਂ ਨੂੰ ਬੀਜੇਪੀ ਦੇ ਕਹਿਣ ਤੇ ਡਿਬਰੂਗੜ੍ਹ ਦੀਆਂ ਜੇਲਾਂ ਵਿੱਚ ਭੇਜਤਾ ਇਸ ਕਰਕੇ ਅੱਜ ਭਗਵੰਤ ਮਾਨ ਨੇ ਆਪਣੀ ਹਾਰ ਕਬੂਲ ਲਈ ਹੈ ਗੋਲਡੀ ਨੂੰ ਲੈ ਕੇ ਸੁਣੋ ਕਿਉਂ ਇੱਕ ਪਾਸੇ ਕਹਿੰਦਾ ਕਿ ਅਸੀਂ 13 ਦੀਆਂ 13 ਜਿੱਤਾਂਗੇ ਮੇਰੇ ਕੋਲ ਬੰਦੇ ਹੀ ਬਹੁਤ ਜ਼ਿਆਦਾ ਸਰਕਾਰ ਸਾਡੀ ਬਹੁਤ ਪੌਪੂਲਰ ਅਗਰ ਐਡੀ ਪੌਪੂਲਰ ਸਰਕਾਰ ਆ ਤੇ ਤੁਸੀਂ ਆਪਣੇ ਜ਼ਿਲ੍ਹੇ ਦੇ ਵਿੱਚ ਆਪਣੇ ਧੂਰੀ ਅਸੈਂਬਲੀ ਸੀਟ ਵਿੱਚ ਜਿਹੜਾ ਆਦਮੀ ਤੁਹਾਡੇ ਖਿਲਾਫ ਇਲੈਕਸ਼ਨ ਲੜਿਆ ਜਿਹਦੇ ਪਿੱਛੇ ਤੁਸੀਂ ਇੱਕ ਕੋਈ ਆਪਣਾ ਆਦਮੀ ਲਾਇਆ ਆਮ ਆਦਮੀ ਪਾਰਟੀ ਦਾ ਮੇਲਾ ਉਹਦੇ ਪਿੱਛੇ ਛੋਟਾ ਹਾਥੀ ਲੱਗ ਗਿਆ ਉਹ ਵਿਚਾਰੀ ਸਿਮਰਤ ਲੜਕੀ ਸਾਡੀ ਬੱਚਿਆਂ ਰਹੀ ਉਹਦੇ ਮਗਰ ਰੋਜ਼ ਉਹਨੂੰ ਪਰੇਸ਼ਾਨ ਕਰਦੇ ਸੀ ਉਹਨੂੰ ਟਰੋਲ ਕਰਦੇ ਸੀਗੇ ਤੇ ਲੋਕਾਂ ਨੇ ਪੁੱਛਿਆ ਕੀ ਕਰਦੇ ਆ ਅਖੇ ਇਹਦੀ ਸਪੀਡ ਚੈੱਕ ਕਰਦੇ ਆ ਤੇ ਅੱਜ ਦੋਨੋਂ ਸਪੀਡ ਚੈੱਕ ਕਰਾਉਣ ਵਾਲਾ ਵੀ ਜੱਫੀ ਪਾ ਕੇ ਖੜਾ ਵਾ ਤੇ ਜਿਹਦੀ ਹੋਈ ਆ ਉਹ ਵੀ ਕ ਜੱਫੀ ਪਾ ਕੇ ਖੜਾ ਇਹ ਸਭ ਤੋਂ ਵੱਡਾ ਅਨੈਤਿਕ ਮੇਲ ਆ ਔਰ ਇਹਨਾਂ ਦਾ ਡਰਦਿਆਂ ਨੇ ਦਲਬੀਰ 골ਡੀ ਨੂੰ ਵਿਜੀਲੈਂਸ ਦਾ ਡਰਾਵਾ ਦੇ ਕੇ ਉਹਦੇ ਤੇ ਜਿਹੜੇ ਪਰਚੇ ਪੈਂਡਿੰਗ ਸੀ ਜਿੰਮਾਂ ਦੀ ਇਨਕੁਆਰੀ ਇੰਟਰਲੌਕ ਟਾਈਲਾਂ ਦੀ ਇਨਕੁਆਰੀ ਔਰ ਉਹਦੇ ਤੇ ਸ਼ਰਾਬ ਦੇ ਠੇਕਿਆਂ ਦੀ ਇਨਕੁਆਰੀ ਉਹਨੂੰ ਲੈ ਤਾਂ ਜਰੂਰ ਗਏ ਨੇ ਲੇਕਿਨ ਧੂਰੀ ਦਾ ਇੱਕ ਨਵੇਂ ਪੈਸੇ ਦਾ ਕਿੱਡ ਨਹੀਂ ਲਿਆ ਜਿੱਥੋਂ ਤੱਕ 골ਡੀ ਕਹਿੰਦਾ ਕਿ ਮੈਨੂੰ ਟਿਕਟ ਨਹੀਂ ਦਿੱਤੀ ਪਹਿਲੀ ਗੱਲ ਇਹ ਦੱਸੋ ਮੈਨੂੰ ਕਿ 골ਡੀ ਨੂੰ ਕਾਂਗਰਸ 35 ਸਾਲਾਂ ਤੋਂ ਕਾਂਗਰਸ ਦਾ ਐਮਐਲਏ ਬਣਾਇਆ ਜੀ ਔਰ ਫਿਰ ਉਸਨੂੰ ਜ਼ਿਲ੍ਹੇ ਦਾ ਪ੍ਰਧਾਨ ਬਣਾਇਆ ਸੰਗਰੂਰ ਦਾ ਜੀ ਫਿਰ ਉਸ ਨੂੰ ਪਿਛਲੀ ਪਾਰਲੀਮੈਂਟ ਇਲੈਕਸ਼ਨ ਲੜਾਈ ਉਹਨੂੰ ਸਿਰਫ 75000 ਵੋਟ ਪਈ ਹੁਣ 75000 ਵੋਟ ਦੇ ਨਾਲ ਕੀ ਕਾਂਗਰਸ ਜਿੱਤ ਸਕਦੀ ਸੀ ਇਹ ਆ ਵਾਲੀ ਚੋਣ ਜਿਹੜੀ ਔਰ ਮੈਂ ਤਾਂ ਟਿਕਟ ਪਹਿਲਾਂ ਵੀ ਨਹੀਂ ਸੀ ਮੰਗੀ ਲੇਕਿਨ ਮਨੁਏ ਦੱਸੇ ਗੋਲਡੀ ਕਿ ਜੇ ਤੇਨੂੰ ਤਕਲੀਫ ਸੀਗੀ ਤੇ ਤੂੰ ਜਦੋਂ ਟਿਕਟ ਅਨਾਉਂਸ ਹੋ ਗਈ ਸੀਗੀ ਤੂੰ ਉਸ ਦਿਨ ਛੱਡਦਾ ਪਾਰਟੀ ਤੂੰ ਵੀਡੀਓ ਪਾਈ ਜਜ਼ਬਾਤ ਜ਼ਾਹਰ ਕੀਤੇ ਤੂੰ ਮੈਨੂੰ ਸੱਦਿਆ ਕਰ ਸਾਰੇ ਘਰ ਵਿੱਚ ਸੱਦ ਕੇ ਸਾਰੀ ਪਾਰਟੀ ਦੇ ਸਾਹਮਣੇ ਰਾਜਾ ਵੜਿੰਗ ਦੇ ਦੀ ਮੌਜੂਦਗੀ ਵਿੱਚ ਇਸ ਦੀ ਜਿਹੜੀ ਸਿਮਰਤ ਕੌਰ ਆ ਉਹਨੇ ਖੇਰਾ ਦੇ ਨਾਰੇ ਲਾਏ ਆ ਉੱਚੀ ਉੱਚੀ ਔਰ ਗੋਲਡੀ ਮੈਨੂੰ ਕਹਿੰਦਾ ਕਿ ਖੇਰਾ ਬੜਾ ਅੱਛਾ ਫਾਈਟਰ ਆ ਫਿਰ 2 ਦਿਨ ਬਾਅਦ ਮੈਨੂੰ ਫੇਰ ਘਰ ਛੱਡਿਆ ਖਾਣੇ ਦੇ ਉੱਤੇ ਔਰ ਮੇਰੇ ਨਾਲ ਸਾਰੀ ਪਲੈਨਿੰਗ ਕੀਤੀ ਸਾਰੇ ਸ਼ਹਿਰ ਦੇ ਐਮਸੀ ਸਦੇ ਹੁਣ ਡੇਢ ਦੋ ਦਿਨ ਵਿੱਚ ਕੀ ਬਦਲ ਗਿਆ ਸੀ ਜੀ ਹੁਣ ਟਿਕਟ ਦਾ ਬਹਾਨਾ ਕਿਉਂ ਬਣਾਇਆ ਗਿਆ ਅਸਲ ਕਹਾਣੀ ਇਹੀ ਆ ਕਿ ਇਹ ਬੇਸਿਕਲੀ ਆਰਮ ਟਵਿਸਟਿੰਗ ਮੈਜਰਸ ਆ 1 ਮਿੰਟ ਜੀ ਜਿੱਦਾਂ ਰਾਜਕੁਮਾਰ ਚੱਬੇਵਾਲ ਨੂੰ ਲੈ ਕੇ ਗਏ ਨੇ ਇਸੇ ਤਰੀਕੇ ਨਾਲ ਉਹਦੀ ਬਾਹ ਮਰੋੜ ਕੇ ਲੈ ਗਏ ਨੇ ਔਰ ਉਹ ਦਿਨ ਦੂਰ ਨਹੀਂਗਾ ਮੇਰੀ ਗੱਲ ਯਾਦ ਰੱਖਣਾ ਨਾ ਮਾਈਕ ਤੇ ਇਹ ਸਾਲ ਡੇ ਹੀ ਵਿਲ ਬੀ ਕਮਿੰਗ ਬੈਕ ਟੂ ਕਾਂਗਰਸ ਔਰ ਇਹ ਮਾਫੀ ਮੰਗੂਗਾ ਔਰ ਗਲਤੀ ਮਹਿਸੂਸ ਕਰੂਗਾ ਕਿ ਆਮ ਆਦਮੀ ਪਾਰਟੀ ਨੇ ਤਾਂ ਪ੍ਰਸ਼ਾਂਤ ਭੂਸ਼ਣ ਨਹੀਂ ਰਹਿਣ ਦਿੱਤਾ ਜੁਗਿੰਦਰ ਜਾਦਵ ਨਹੀਂ ਰਹਿਣ ਦਿੱਤਾ ਕੁਮਾਰ ਵਿਸ਼ਵਾਸ ਨਹੀਂ ਰਹਿਣ ਦਿੱਤਾ ਆਸ਼ੂਤੋਸ਼ ਨਹੀਂ ਰਹਿਣ ਦਿੱਤਾ ਫੁਲਕਾ ਛੋਟੇਪੁਰ ਕੁੱਗੀ ਖੈਰਾ ਗਾਂਧੀ ਇਹ ਕਿਥੋਂ ਦਾ ਵਿਚਾਰਾ ਰਹਿ ਜੂ ਮੁੱਖ ਮੰਤਰੀ ਅੱਜ ਤੁਹਾਡੇ ਦੇ ਬੋਲੇ ਨੇ ਉਹ ਕਹਿੰਦੇ ਕਿ ਸੁਖਪਾਲ ਸਿੰਘ ਖਹਿਰਾ ਨੂੰ ਮਾਲਵੇ ਦਾ ਕਲਚਰ ਨਹੀਂ ਪਤਾ ਹੈਗਾ ਪਿੰਡਾਂ 'ਚ ਜਾ ਕੇ ਵੋਟ ਕਿਸ ਮੁੱਦੇ ਤੇ ਆ ਦੇਖ ਲਓ ਤੁਹਾਡੇ ਸਾਹਮਣੇ ਜੇ ਕਲਚਰ ਨਹੀਂ ਪਤਾ ਤੇ ਹਜ਼ਾਰਾਂ ਦੀ ਲੋਕ ਵਿੱਚ ਕੱਟ ਕੇ ਹੋ ਰਿਹਾ ਔਰ ਮੈਨੂੰ ਵਾਹਿਗੁਰੂ ਦੀ ਕਿਰਪਾ ਦੇ ਨਾਲ ਮੈਨੂੰ ਅਕਾਲੀ ਦਲ ਦੇ ਵੋਟਰ ਵੀ ਵਰਕਰ ਵੀ ਵੋਟ ਪਾ ਰਹੇ ਨੇ ਮੈਨੂੰ ਆਮ ਆਦਮੀ ਪਾਰਟੀ ਦੇ ਜਿਹੜੇ ਅੱਛੇ ਅਕਲਾਕੀ ਲੋਕ ਨੇ ਕਿਉਂਕਿ ਚੀਟਿੰਗ ਤਾਂ ਭਗਵਾਨ ਤੇ ਕੇਜਰੀਵਾਲ ਨੇ ਕੀਤੀ ਵਾਅਦਾ ਖਿਲਾਫੀ ਮੁਕਰੇ ਤਾਂ ਇਹ ਨੇ ਪਰਕਰਤਾ ਉੱਥੇ ਹੀ ਖੜੇ ਨੇ ਉਸੇ ਵਾਅਦਿਆਂ ਤੇ ਖੜੇ ਨੇ ਉਹ ਵੀ ਵੋਟ ਪਾਉਣਗੇ ਔਰ ਕਾਂਗਰਸ ਦਾ ਕੇਟਰ ਬੜਾ ਪੱਬਾ ਪਾਰ ਹੋ ਕੇ Let me tell you Congress first circumstances ਵਿੱਚ 2022 ਦੀ ਅਸੈਂਬਲੀ 9 ਹਲਕਿਆਂ ਵਿੱਚ 2118000 ਵੋਟ ਪਈ ਆ ਔਰ 254000 ਨਾ ਪੰਜ ਕੋਨੀ ਲੜਾਈ ਵਿੱਚ ਸਮਨਜੀਤ ਸਿੰਘ ਮਾਨ ਐਮਪੀ ਬਣੇ ਨੇ ਉਹ ਕਾਂਗਰਸ ਕਰੋ 2 ਲੱਖ ਵੋਟ ਲੈ ਕੇ ਚੱਲਦੀ ਹੈ 2.5 ਲੱਖ ਬੋਰਡ ਦਾ ਦਾਵਾ ਕਰ ਰਹੇ ਨੇ ਕਹਿੰਦੇ 2.5 ਲੱਖ ਬੋਰਡ ਦੇ ਉੱਪਰ ਮੀਤ ਹੀਰ ਦੀ ਜਿੱਤ ਸਾਡੀ ਯਕੀਨੀ ਚਲੋ ਇਹ ਤਾਂ ਸਾਹਮਣੇ ਆ ਹੀ ਜਾਣਾ ਜੀ ਮੀਤ ਹੀਰ ਕਦੀ ਬੋਲਿਆ ਹੈ ਜਿਹੜੇ ਮੀਤ ਹੀਰ ਇੱਕ ਫੇਲ ਮਨਿਸਟਰ ਆ ਜਿਹੜਾ ਮੀਤ ਹੀਰ ਐਜੂਕੇਸ਼ਨ ਮਨਿਸਟਰ ਬਣਿਆ ਉਹਦਾ ਮਹਿਕਮਾ ਵਾਪਸ ਲੈ ਲਿਆ ਕਿਉਂਕਿ ਨਿਖਿਤ ਸਾਬਤ ਹੋਇਆ ਮਾਈਨਿੰਗ ਦਾ ਮਹਿਕਮਾ ਦਿੱਤਾ ਉਹ ਵਾਪਸ ਲੈ ਲਿਆ ਤਿੰਨ ਚਾਰ ਮਹਿਕਮੇ ਹੋਰ ਦਿੱਤੇ ਉਹ ਵਾਪਸ ਲੈ ਲੇ ਜਿਹੜਾ ਜਿਹੜਾ ਬੰਦਾ ਬਤੌਰ ਮੰਤਰੀ ਫੇਲ ਹੋ ਗਿਆ ਵਾ ਉਹ ਪਾਰਲੀਮੈਂਟਰੀਅਨ ਕਿਦਾਂ ਕਾਮਯਾਬ ਹੋ ਜਾਊਗਾ ਮੈਨੂੰ ਦੱਸੋ ਨਾ ਪੰਜਾਬ ਦੇ ਕਿਹੜੇ ਮੁੱਦੇ ਉੱਤੇ ਬੋਲਿਆ ਸਵਾਏ ਕੇਜਰੀਵਾਲ ਦੇ ਅਰੈਸਟ ਹੋਣ ਤੋਂ ਕਿਹੜੇ ਪੰਜਾਬ ਦੇ ਮੁੱਦੇ ਤੋਂ ਇਹਦੇ ਗਵਰਨਰ ਵਿੱਚ ਸਭ ਕੁਝ ਹੋਇਆ ਵਾ ਇਹ ਤਾਂ ਗੁਜਰਾ ਪਿੰਡ ਵਿੱਚ 25 ਦਲਿਤਾਂ ਦੇ ਪਰਿਵਾਰਾਂ ਨੂੰ ਮਿਲਣ ਤੱਕ ਨਹੀਂ ਗਿਆ ਜਿਉਂ ਉੱਥੇ ਉਹਨਾਂ ਦਾ ਹਾਲ ਪੁੱਛਣ ਨਹੀਂ ਗਿਆ ਇਸ ਕਰਕੇ ਸਾਹਿਬ ਜ਼ਿਲ੍ਹਾ ਪ੍ਰਧਾਨ ਸੀ ਜੀ ਦਲਵੀਰ ਸਿੰਘ ਗੋਲਦੀ ਹੁਣ ਜ਼ਿਲ੍ਹਾ ਪ੍ਰਧਾਨ ਕੀ ਤੋਂ ਵੀ ਅਸਤੀਫਾ ਦੇ ਦਿੱਤਾ ਕਿਤੇ ਨਾ ਕਿਤੇ ਸੁਖਪਾਲ ਸਿੰਘ ਕਹਿ ਰਿਹਾ ਹੋਰ ਉਹਨੂੰ ਇਸ ਚੀਜ਼ ਦਾ ਲਾਅਸ ਨਹੀਂ ਦੇਖੋ ਮੈਂ ਕੋਈ ਹੰਕਾਰ ਨਹੀਂ ਬੋਲਦਾ ਮੈਂ ਉਸ ਪਰਮਾਤਮਾ ਵਾਹਿਗੁਰੂ ਈਸ਼ਵਰ ਅੱਲਾਹ ਤੋਂ ਡਰ ਕੇ ਕਹਿਣਾ ਵਾ ਤੇ ਹੁਣ ਧੂਰੀ ਵਿੱਚ ਸਾਨੂੰ ਅੱਗੇ ਨਾਲੋਂ ਜ਼ਿਆਦਾ ਵੋਟ ਪਈ ਹੈ ਯਕੀਨ ਰੱਖਣਾ ਕੇਡਰ ਸਾਡਾ ਇੰਟੈਕਟ ਹੈ ਕੋਈ ਬੰਦਾ ਉਥੋਂ ਹਿਲਿਆ ਨਹੀਂਗਾ ਔਰ ਕਿ ਔਰ ਕਿਤੇ ਨਾ ਕਿਤੇ ਹੀ ਹੈ ਲੋਸ ਕ੍ਰੈਡੀਬਿਲਟੀ ਮਾਫ ਕਰਨਾ ਮੈਨੂੰ ਔਰ ਅੱਜ ਭਗਵੰਤ ਕਹਿ ਰਿਹਾ ਸੀ ਜੇ ਖੈਰਾ ਜੀ ਬੀਜੇਪੀ ਚਲੇ ਜਾਵੇਗਾ ਤੇ ਜੇ ਮੈਂ ਜੇ ਖੈਰਾ ਬੀਜੇਪੀ ਵਿੱਚ ਨਾ ਗਿਆ ਕੇ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦਾ ਤੂੰ ਮਾਫੀ ਮੰਗੇਗਾ ਲੋਕਾਂ ਕੋ ਪਬਲਿਕ ਅਪੋਲੋਜੀ ਜੇ ਮੈਂ ਨਾ ਗਿਆ ਤੂੰ ਇਹ ਇਲਜ਼ਾਮ ਕਿਹਾ ਨਾ ਕਿ ਖੈਰਾ ਬੀਜੇਪੀ ਦੀ ਤਿਆਰੀ ਵਿੱਚ ਜਾਣ ਔਰ ਨਾਲੇ ਗਲਤ ਸੁਣਦਾ ਮੈਂ ਕੋਈ ਸੁੱਕਿਆ ਹੋਇਆ ਦਰਖਤ ਦਾ ਪੱਤਾ ਨਹੀਂ ਜਿਹੜਾ ਹਵਾ ਦੇ ਬੁੱਲੇ ਦੇ ਨਾਲ ਕਿਤੇ ਡਿੱਕੇ ਟੁੱਟ ਜੂ ਮੈਂ ਉਸ ਪਰਮਾਤਮਾ ਵਾਹਿਗੁਰੂ ਦੀ ਦਿੱਤੀ ਹੋਈ ਸ਼ਕਤੀ ਆ ਜਿਹੜਾ ਤੁਹਾਡੇ ਝੂਠੇ ਕੇਸਾਂ ਨੂੰ ਸਾਹਮਣਾ ਕੀਤਾ ਬੰਦਿਆਂ ਨੂੰ ਪੰਜ ਮੁਕੱਦਮੇ ਬਣਾਏ ਮੇਰੇ ਤੇ ਭਗਵੰਤਪਨ ਤੂੰ ਔਰ ਉਹ ਪੰਜਾਂ ਤੋਂ ਤਿੰਨਾਂ 'ਚ ਜਦੋਂ ਮੈਨੂੰ ਨਹੀਂ ਗ੍ਰਿਫਤਾਰ ਕਰ ਸਕਿਆ ਫਿਰ ਤੂੰ ਚੌਥਾ ਬਣਾਇਆ ਐਨਡੀਪੀਐਸ ਦਾ 9 ਸਾਲ ਝੂਠਾ ਮੁਕੱਦਮਾ ਉਹ ਮੁਕੱਦਮਾ ਯਾਦ ਕਰ ਜਿਸ ਮੁਕੱਦਮੇ ਵਿੱਚ 2017 'ਚ ਤੂੰ ਮੇਰੀ ਤਾਰੀਫ਼ ਕੀਤੀ ਆ ਕਿ ਖੈਰੇ ਨਾ ੱੱਕਾ ਹੋ ਰਿਹਾ ਵਾ ਮੈਂ ਪਾਰਲੀਮੈਂਟ ਵਿੱਚ ਵੰਡੇਟਾ ਦੀ ਗੱਲ ਕਰੂੰਗਾ ਉਸੇ ਮੁਕਦਮੇ 'ਚ ਮੈਨੂੰ ਗ੍ਰਿਫਤਾਰ ਕਰ ਲਿਆ ਜਦੋਂ 4 ਜਨਵਰੀ 2024 ਨੂੰ ਮੇਰੀ ਜ਼ਮਾਨਤ ਹੋ ਰਹੀ ਹਾਈ ਕੋਰਟ ਤੋਂ ਪੰਜਵਾਂ ਮੁਕਦਮਾ ਮੈਂ ਜੇਲ੍ਹ 'ਚ ਬੈਠਿਆਂ ਦਾ ਇੱਕ ਬਣਾਇਆ ਸੋ ਦੇਰਫੋਰ ਓਕੇ ਕਹਿੰਦੇ ਹੁੰਦੇ ਕਿ ਜੋ ਬੀਜੋਗੇ ਉਹੀ ਵੱਡੋਗੇ ਹੁਣ ਸਾਡੇ ਕੇਜਰੀਵਾਲ ਸਾਹਿਬ ਅੰਦਰ ਬੈਠੇ ਨੇ ਰੋ ਰਹੇ ਨੇ 4 ਕਿਲੋ ਵਜ਼ਨ ਕਮ ਹੋ ਗਿਆ ਹੈ ਮੇਰਾ ਇਸki sugar ਵੱਡ ਗਈ ਹੈ ਤੇ ਇਹਦੀ ਨੂੰ ਜਦੋਂ ਬੁਲਾ ਕੇ ਕੋਰਟ ਨੇ ਪੁੱਛਿਆ ਕਿ ਇਹਦੀ ਸ਼ੂਗਰ ਦਾ ਇਲਾਜ ਕਿਉਂ ਨਹੀਂ ਕਰਦੇ ਕਹਿੰਦੇ ਜੀ ਹਾਂ ਵੀ ਬੜੇ ਚੁੱਪ ਦਾ ਅੰਦਰ ਬੈਠਾ ਆਲੂ ਪੂੜੀਆਂ ਖਾਂਦਾ ਵਾ ਰਸਗੁੱਲੇ ਖ ਸੋ ਇਹ 도ਗਲੇ ਬੰਦੇ ਸੀ ਕਿ ਪੰਜਾਬ ਦੇ ਲੋਕਾਂ ਨੇ ਇਹਨਾਂ ਨੂੰ ਪਛਾਣ ਲਿਆ ਇਹਨਾਂ ਦੀ ਮੇਰੇ ਹਿਸਾਬ ਦੇ ਨਾਲ ਬਹੁਤ ਪੁਰੀ ਹਾਲਤ ਹੋਣ ਜਾ ਰਹੀ ਹੈ ਸੰਗਰੂਰ ਦੇ ਵਿੱਚ ਸਰ ਮਨੂ ਇੰਡੀਆ ਬਣਾਉਣ ਵਾਸਤੇ ਜਿਹੜਾ ਇੰਡੀਆ ਬਣਿਆ ਕੰਟ ਬਣਿਆ ਉੱਥੇ ਇਕੱਠੇ ਲੜ ਰਹੇ ਤੇ ਪੰਜਾਬ ਦੇ ਵਿੱਚ ਲੋਕ ਸਵਾਲ ਚੱਕਰੇ ਨੇ ਕਿ ਪੂਰੇ ਦੇਸ਼ 'ਚ ਫਿਰ ਕੀ ਵੀ ਮੈਸੇਜ ਜਾ ਕੇ ਜਾਂ ਪੰਜਾਬ 'ਚ ਤੁਸੀਂ ਦੇਖੋ ਇਹਨਾਂ ਨੇ ਪਿਛਲੇ 2 ਸਾਲਾਂ 'ਚ ਸਾਡੇ ਕਿੱਢ ਨੂੰ ਥੱਲੇ ਤੱਕ ਹਤਾਸ਼ ਕੀਤਾ ਸਰਪੰਚਾਂ ਤੇ ਪਰਚੇ ਕਾਉਂਸਲਰਾਂ ਤੇ ਪਰਚੇ ਕਮੇਟੀਆਂ ਤੋੜ ਦਿਓ ਸਰਪੰਚ ਸਸਪੈਂਡ ਕਰਾ ਦਿਓ ਦੋ ਦਰਜਨ ਤੋਂ ਉੱਤੇ ਕਾਂਗਰਸ ਦੇ ਲੀਡਰਜ਼ ਨੂੰ ਗ੍ਰਿਫਤਾਰ ਕਰਕੇ ਮੇਰੇ ਤੇ ਤੁਹਾਨੂੰ ਮੈਂ ਸਾਹਮਣੇ ਤਾਂ ਲੈ ਕੇ ਆ ਪੰਜ ਪਰਚੇ ਦਰਜ ਕੀਤੇ ਕਿਹੜੀ ਪਾਰਟੀ ਦਾ ਕਿਹੜੇ ਇਹਨਾਂ ਦੇ ਨਾਲ ਤੁਰ ਕੇ ਹੋ ਸਕਦਾ ਸਾਡਾ ਪੰਜਾਬ ਦੇ ਵਿੱਚ ਇਹਨਾਂ ਦਾ ਘਾਟਾ ਹੈ ਪੂਰਾ ਏਦਾਂ ਲੜਾਈ ਆ ਪ੍ਰੋਪਰ ਔਰ ਜਿੱਥੇ ਦਿੱਲੀ ਦੇ ਵਿੱਚ ਕਰਦੇ ਨੇ ਗੁਜਰਾਤ ਚ ਕਰਦੇ ਗੋਆ ਚ ਵੀ ਹੈਵ ਨਾਥਿੰਗ ਟੂ ਡੂ ਆਊਟ ਹੇਅਰ ਇਟਸ ਅ ਵੈਰੀ ਸਟਰੋਂਗ ਫਾਈਟ ਔਰ ਫਾਈਟ ਵੀ ਸਾਡੀ ਇਹਨਾਂ ਦੇ ਨਾਲ ਅਸੀਂ ਇਹਨਾਂ ਨੂੰ ਇੱਥੋਂ ਪੰਜਾਬ ਚੋਂ ਜਿਹੜੀਆਂ ਇਹਨਾਂ ਨੇ ਝੂਠੇ ਵਹਿਦੇ ਲਾਰੇ ਲਾਇਏ ਸੋ ਤੁਖ ਖਤਮ ਕਰਾਂਗੇ ਨਾ ਪੰਜਾਬ ਧੰਨਵਾਦ ਸਰ ਏਜੰਸੀਆਂ ਵੀ ਮੇਰੇ ਉਲਟ ਨੇ ਭ ਔਰ ਭਗਵੰਤ ਮਾਨ ਦਾ ਪੂਰਾ ਜੋਰ ਲੱਗਿਆ ਹੋਇਆ ਕਿ ਕਿਸੇ ਤਰੀਕੇ ਨਾਲ ਪਾਰਲੀਮੈਂਟਸ ਨਾ ਪਹੁੰਚੇ ਸੋ ਇਸ ਕਰਕੇ ਕਈ ਹਤਕੰਡੇ ਵਰਤੇ ਜਾਣਗੇ ਹਲੇ ਹੋ ਸਕਦਾ ਮੇਰੇ ਤੇ ਜਾਨਲੇਵਾ ਹਮਲਾ ਵੀ ਹੋਵੇ ਮੈਨੂੰ ਫਿਜ਼ਿਕਲੀ ਵੀ ਇਲੀਮੀਨੇਟ ਕਰਾਉਣ ਤੱਕ ਜਾ ਸਕਦੀ ਹੈ ਇਹ ਇਹ ਸਰਕਾਰਾਂ ਪਰ ਮੈਂ ਜਿੱਦਾਂ ਪਹਿਲਾਂ ਕਿਹਾ ਕਿ ਮੈਂ ਸਭ ਕੁਝ ਫੇਸ ਕਰੂੰਗਾ ਔਰ ਭਗਵੰਤ ਮਾਨ ਨੂੰ ਕਿਹਾ ਦੱਬ ਕੇ ਜੋਰ ਲਾਏ ਕਿ ਪੂਰਾ ਤੰਤਰ ਦੁਰਉਪਯੋਗ ਕਰ ਠੋਕ ਕੇ ਸ਼ਰਾਪ ਲਾ ਕੇ ਪੈਸੇ ਵੰਡ ਕੇ ਦੇਖ ਲੈ ਜਿੱਥੇ ਕਹਿੰਦੇ ਨੇ ਕਿ ਆਵਾਜ਼ੇ ਖਲਕਤ ਨਗਾਰਾਏ ਖੁਦਾ ਜਿਹਦੇ ਨਾਲ ਲੋਕ ਨੇ ਉਸੇ ਦੇ ਨਾਲ ਰੱਬ ਹੈ ਇਹ ਸਾਬਤ ਹੋਵੇਗਾ ਕਿਸ ਤਰ੍ਹਾਂ ਦੇਖਦੇ ਹੋ ਅੱਜ ਵੱਡੇ ਇਕੱਠ ਰੱਖਿਆ ਗਿਆ ਆ ਸੁਖਪਾਲ ਸਿੰਘ ਖੇਰਾਂ ਪਹੁੰਚੇ ਕਿਸ ਤਰ੍ਹਾਂ ਦਾ ਜੋਸ਼ ਰੌਚਲਾ ਹੈ ਦੇਖੋ ਅੱਜ ਜਿਹੜੀ ਦੜਬਾ ਦੀ ਕਾਂਗਰਸ ਪਾਰਟੀ ਹੈ ਜੋ ਧਮਾਨ ਪਰਿਵਾਰ ਦੇ ਨਾਲ ਹਮੇਸ਼ਾ ਤੋਂ ਖੜੀ ਹੈ ਅੱਜ ਉਹਨਾਂ ਸਾਰੇ ਲੋਕਾਂ ਨੇ ਇਕੱਠੇ ਹੋ ਕੇ ਸਰਦਾਰ ਸੁਖਪਾਲ ਸਿੰਘ ਖੇਰਾਂ ਦਾ ਸਵਾਗਤ ਕੀਤਾ ਇੱਥੇ ਤੇ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਉਹਨਾਂ ਦੀ ਇਸ ਇਲੈਕਸ਼ਨ ਦੇ ਵਿੱਚ ਸਾਰੀ ਜਿਹੜੀ ਟੀਮ ਹੈ ਇਹ ਜਿਨ੍ਹਾਂ ਨੇ ਧਮਾਨ ਸਾਹਿਬ ਨੂੰ ਦੋ ਵਾਰੀ ਐਮਐਲਏ ਬਣਾਇਆ ਇਸ ਕਾਬਲ ਬਣਾਇਆ ਕਿ ਉਹ ਅਮਰਗੜ ਤੋਂ ਜਾ ਕੇ ਸਨਾਮ ਤੋਂ ਜਾ ਕੇ ਇਲੈਕਸ਼ਨ ਲੜ ਸਕਣ ਅੱਜ ਉਹ ਸਾਰੀ ਟੀਮ ਨੇ ਆਪਣਾ ਜੋਸ਼ ਦਿਖਾਇਆ ਉਹੀ ਪਿਆਰ ਜਿਹੜਾ ਧਮਾਨ ਪਰਿਵਾਰ ਨੂੰ ਦਿੱਤਾ ਉਹੀ ਪਿਆਰ ਅੱਜ ਖੈਰਾ ਸਾਹਿਬ ਨੂੰ ਦੇ ਕੇ ਇਹ ਸਬੂਤ ਦਿੱਤਾ ਕਿ ਧਮਾਨ ਪਰਿਵਾਰ ਨੇ ਇੱਥੇ ਲੋਕਾਂ ਦੇ ਵਿੱਚ ਪਿਆਰ ਖੱਟਿਆ ਤੇ ਉਹ ਪਿਆਰ ਸਰਦਾਰ ਸੁਖਪਾਲ ਸਿੰਘ ਖੈਰਾ ਜੀ ਨੂੰ ਵੋਟਾਂ ਦੇ ਰੂਪ ਦੇ ਵਿੱਚ ਅਸੀਂ ਦੇਵਾਂਗੇ ਮੋੜ ਜਿਹੜਾ ਹੈਗਾ ਸੁਨੀਸ਼ ਧਮਾਨ ਹੋਰ ਉਹਨਾਂ ਨੂੰ ਪਾਰਟੀ 'ਚ ਲੈਣ ਦੀ ਗੱਲ ਵੀ ਆਖ ਰਹੀ ਸੀ ਸਟੇਜ ਤੋਂ ਕੀ ਗੱਲ ਬਾਤ ਦੇਖੋ ਉਹ ਵੈਸੇ ਤੋਂ ਇਹਨਾਂ ਦੇ ਹਨਾ ਹਾਈ ਲੈਵਲ ਦੀਆਂ ਗੱਲਾਂ ਨੇ ਪਰ ਫਿਰ ਵੀ ਇਹਨਾਂ ਨੇ ਮੈਨੂੰ ਵੀ ਕਈ ਵਾਰੀ ਕਿਹਾ ਕਿ ਤੁਮਾਨ ਸਾਹਿਬ ਬਾਰੇ ਈਵਨ ਪ੍ਰਧਾਨ ਜੀ ਨਾਲ ਵੀ ਗੱਲ ਹੋਈ ਹੈ ਇਹਨਾਂ ਨੇ ਬੜਿੰਗ ਸਾਹਿਬ ਨਾਲ ਵੀ ਗੱਲ ਹੋਈ ਸੀ ਚਲੋ ਉਹਨਾਂ ਨੇ ਵੀ ਇਸ ਬਾਰੇ ਚ ਚਰਚਾ ਕੀਤੀ ਸੀ ਲੇਕਿਨ ਉਹ ਗੱਲ ਉੱਥੇ ਜਾ ਕੇ ਆ ਜਾਂਦੀ ਹੈ ਕਿ ਚਲੋ ਜੋ ਵੀ ਬੰਦੇ ਨਾ ਰੁੱਸੇ ਕਿਸੇ ਨੇ ਆਪਾਂ ਸਾਰਿਆਂ ਨੂੰ ਇਕੱਠੇ ਕਰਕੇ ਟੀਮ ਚ ਬਣਾ ਕੇ ਚੱਲਾਂਗੇ ਐਦਾਂ ਇਕੱਲੇ-ਇਕੱਲੇ ਟੀਮ ਪਾੜ ਕੇ ਫਾਇਦਾ ਕੋਈ ਨਹੀਂ ਦੇਖੋ ਅੱਜ ਜਿਹੜੇ ਪਾਰਟੀ ਦੇ ਐਕਟਿਵ ਮੈਂਬਰ ਨੇ ਉਹ ਭੱਜ ਰਹੇ ਨੇ ਪਰ ਜਿਹੜਾ ਬੰਦਾ 2 ਸਾਲ ਦਾ ਘਰੇ ਬੈਠਾ ਤੇਰਾ ਮਤਲਬ ਉਹ ਆਪਣੇ ਊਸੂਲਾਂ ਦਾ ਬੰਨਿਆ ਘਰੇ ਬੈਠਾ ਉਹਨਾਂ ਕੋਲ ਕਿਹੜਾ ਰਾਹ ਨਹੀਂ ਸੀ ਕੋਈ ਪਰ اصول ਇਹ ਹੁੰਦੇ ਨੇ ਜੇ ਭਾਈ ਮੁੰਡਾ ਕਾਂਗਰਸ ਦੇ ਵਿੱਚ ਆ ਫਿਰ ਉਹ ਕਿਸੇ ਪਾਸੇ ਕਿਵੇਂ ਜਾਊਗਾ ਸੋ ਜਿੰਨੀ ਦੇਰ ਬੈਠਾਂਗੇ ਅਸੀਂ ਪਰਿਵਾਰ ਸਾਡਾ ਪਰਿਵਾਰ ਇੱਕ ਪਾਰਟੀ 'ਚ ਇੱਕ ਪਰਿਵਾਰ ਗਰੁੱਪ ਦੇ ਵਿੱਚ ਅਸੀਂ ਸੇਵਾ ਕਰਾਂਗੇ ਬਾਹਰ ਨਿਕਲ ਕੇ ਨਹੀਂ ਦਾ ਘਰੇ ਬਹਿ ਕੇ ਕਰਾਂਗੇ ਪਰ ਕਰਾਂਗੇ ਹੋਂਸੇ ਗਰੁੱਪ ਦਾ ਕੰਮ ਜਿੱਥੇ ਆ ਸਾਰਾ ਪਰਿਵਾਰ ਸਾਡਾ ਖੜਾ ਇਸ ਪਰਿਵਾਰ ਦੇ ਨਾਲ ਅਸੀਂ ਅੱਜ ਐਡਾ ਵੱਡਾ ਇਕੱਠ ਕਰਨ ਦੇ ਵਿੱਚ ਕਿਸ ਨੂੰ ਜ਼ਰੂਰ ਆ ਦੇਖੋ ਆ ਸਾਰੇ ਖੜੇ ਨੇ ਮੈਂ ਤਾਂ ਸਟੇਜ ਤੋਂ ਹੀ ਬੋਲੀ ਆ ਗੱਲ ਵੀ ਮੈਂ ਸਟੇਜ ਦੇ ਵਿੱਚ ਮੈਂ ਕੋਈ ਵੀ ਯੋਗਦਾਨ ਨਹੀਂ ਸੀ ਪਾਇਆ ਮੈਂ ਸਿਰਫ ਟਾਈਮ ਲੈ ਕੇ ਦਿੱਤਾ ਸੀ ਆ ਸਾਰੀ ਟੀਮ ਨੂੰ ਕਿ ਖਹਿਰਾ ਸਾਹਿਬ ਤੁਹਾਡੇ ਕੋਲ ਇੰਨੀ ਤਰੀ ਇਹਨਾਂ ਨੇ ਤਿਆਰੀ ਕਰ ਲਈ ਤੇ ਅਸੀਂ ਇਹਨਾਂ ਨੂੰ ਪਿਆਰ ਕਰਦੇ ਆ ਉਹ ਪਿਆਰ ਇਹਨਾਂ ਨੇ ਅੱਜ ਸਾਰਾ ਇਕੱਠੇ ਕਰਕੇ ਦਿਖਾ ਦਿੱਤਾ ਇਹ ਸਾਰਾ ਸੇਰਾ ਇਹਨਾਂ ਸਾਰੀ ਟੀਮ ਨੂੰ ਧਮਾਨ ਟੀਮ ਨੂੰ ਹੈ ਸਾਰਾ ਸੇਰਾ ਅਗਲੀ ਕਿਸ ਤਰ੍ਹਾਂ ਦੇਖ ਲੋ ਅੱਜ ਦਾ ਪ੍ਰੋਗਰਾਮ ਸੁਪਾਲ ਸਿੰਘ ਖੈਰਾ ਉਹਦਾ ਕਿਸ ਤਰ੍ਹਾਂ ਦਾ ਰਿਹਾ ਪ੍ਰੋਗਰਾਮ ਅੱਜ ਦਾ ਜਿਹੜਾ ਸੁਪਾਲ ਸਿੰਘ ਖੈਰਾ ਦਾ ਦਰਵਾਜ਼ਾ ਵੇਖੇ ਇੱਕ ਮੀਟਿੰਗ ਦੀ ਹੈ ਗਈ ਸੀ ਪ੍ਰੋਗਰਾਮ ਪਰ ਅੱਜ ਉਹ ਮੀਟਿੰਗ ਰੈਲੀ ਦਾ ਰੂਪ ਧਾਰਨ ਕਰ ਗਈ ਸਾਰੇ ਇਹ ਜਿਹੜੇ ਸਾਡੇ ਕਾਂਗਰਸੀ ਵਰਕਰ ਪੰਡਾਂ ਦੇ ਵਿੱਚੋਂ ਪੰਜ ਸਰਪੰਚ ਹੈ ਉਹਨਾਂ ਨੂੰ ਮੈਨੂੰ ਇਹ ਲੱਗਦਾ ਵੀ ਬਹਿਜ ਇਹਨਾਂ ਖੁਸ਼ੀ ਚੜੀ ਹੋਈ ਸੀ ਸੁਖਪਾਲ ਸਿੰਘ ਖੈਰਾ ਦੇ ਇੱਥੇ ਆਉਣ ਦੀ ਤੇ ਅਸੀਂ ਸਾਰੇ ਵਿਸ਼ਵਾਸ ਦਿਵਾਉਣਾ ਜੂਸ ਵੱਲੋਂ ਕਿ ਸੁਖਪਾਲ ਸਿੰਘ ਖੈਰਾ ਨੂੰ ਵੱਡੀ ਲੀਡ ਦੇ ਨਾਲ ਜਿੱਤਾ ਕੇ ਭੇਜਾਂਗੇ ਇੱਕ ਕੱਲ ਜਿਹੜਾ ਹੈਗਾ ਮੌਜੂਦਾ ਸਰਕਾਰ ਦਾ ਪ੍ਰੋਗਰਾਮ ਹੈ ਸਾਡਾ ਸੀਗਾ ਦੂਸਰੇ ਪਾਸੇ ਇੱਕ ਉਹਦੀ ਪਾਰਟੀ ਦਾ ਪ੍ਰੋਗਰਾਮ ਕਿਸ ਤਰ੍ਹਾਂ ਦਾ ਨਜ਼ਰ ਆ ਰਿਹਾ ਦੋਨੇ ਬਹੁਤ ਤਾਂ ਤੁਸੀਂ ਵੀ ਪੱਤਰਕਾਰੋਂ ਤੁਸੀਂ ਵੀ ਮੌਜੂਦਾ ਸਰਕਾਰ ਦਾ ਵੀ ਦੇਖਿਆ ਅੱਜ ਤੇ ਸਾਡਾ ਵੀ ਦੇਖਿਆ ਉਹ ਤਾਂ ਤੁਹਾਡੇ ਕੈਮਰੇ ਇਹ ਪਾਰਕ ਉਹ ਅੱਖ ਹੈ ਜਿਹੜੀ ਪੱਤਰਕਾਰਾਂ ਨੇ ਸਾਰੇ ਲੋਕਾਂ ਨੂੰ ਦਿਖਾ ਦੋ ਕਿ ਕਿੰਨਾ ਦਾ ਕੱਠ ਵੱਧ ਸੀਗਾ